भारतीय वाल्मीकि धर्म समाज भावाधस भारत की स्थानीय शाखा लुधियाना द्वारा वीर शिरोमणि कर्मयोगी अश्विनी सहोता, राष्ट्रीय सर्वोच्च निर्देशक भावाधस भारत की अध्यक्षता में भगवान वाल्मीकि महाराज जी के पावन प्रगट दिवस को मनाने संबंधी स्थानीय केंद्रीय कार्यालय बूथ नंबर चार पार्किंग कॉम्प्लेक्स जोनी नगर निगम लुधियाना में प्रेस वार्ता आयोजित कर प्रचार सामग्री रिलीज की गई, जिसमें राष्ट्रीय निर्देशक इंद्रपाल चौहान, राष्ट्रीय महामंत्री विजय दानव, राष्ट्रीय सलाहकार शिवसोनी राजकुमार सहोता, राष्ट्रीय प्रचार मंत्री धर्मज्ञ स्वामी अश्विनी भील और म्युनिसिपल सीवरमैन एसोसिएशन, म्युनिसिपल सफाई कर्मचारी एसोसिएशन के पदाधिकारी विशेष रूप से शामिल हुए। इस अवसर पर अश्विनी सहोता ने बताया कि भगवान वाल्मीकि महाराज जी का पावन प्रगट दिवस के उपलक्ष्य में अठारह अक्टूबर दो हज़ार इक्कीस दिन सोमवार को ग्यारहवीं ब्रह्म ज्योति विशाल शोभा यात्रा आयोजित की जाएगी, जिसमें परम पूजनीय धर्म गुरु धर्म सम्राट विश्व प्रसिद्ध विद्वान डॉक्टर देव सिंह अदैय जी महाराज अपने प्रवचनों से आशीर्वाद देंगे।
ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਭਾਰਤੀ ਵਾਲਮੀਕ ਧਰਮ ਸਮਾਜ ਭਾਵਾਧਸ ਵੱਲੋਂ ਇਹ ਜਿਹੜੀ ਪ੍ਰੈਸ ਵਾਰਤਾ ਰੱਖੀ ਗਈ ਹੈ, ਇਹ ਪ੍ਰੈਸ ਵਾਰਤਾ ਵਿਸ਼ੇਸ਼ ਤੌਰ ਤੇ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪਾਵਨ ਆਗਮਨ ਪੁਰਬ ਦੇ ਸੰਬੰਧ 'ਚ ਜਿਹੜੀ ਸ਼ੋਭਾ ਯਾਤਰਾ ਅਠਾਰਾਂ ਤਰੀਕ ਨੂੰ ਬ੍ਰਹਮ ਜੋਤੀ ਵਿਸ਼ਾਲ ਸ਼ੋਭਾ ਯਾਤਰਾ ਦਰੇਸੀ ਤੋਂ ਨਿਕਲਣੀ ਆ, ਅੱਜ ਉਹਦੀ ਪ੍ਰਚਾਰ ਸਮੱਗਰੀ ਰਿਲੀਜ਼ ਕੀਤੀ ਜਾ ਰਹੀ ਹੈ ਸਮੂਹ ਭਾਵਾਧਸ ਔਰ ਸਾਰੇ ਸਾਥੀਆਂ ਵੱਲੋਂ। ਇਹ ਜਿਹੜੀ ਸ਼ੋਭਾ ਯਾਤਰਾ ਵਿਸ਼ੇਸ਼ ਤੌਰ ਤੇ ਅਸ਼ਵਨੀ ਸਹੋਤਾ ਜੀ, ਜਿਹੜੇ ਭਾਰਤੀ ਵਾਲਮੀਕ ਧਰਮ ਸਮਾਜ ਦੇ ਸਰਵਉੱਚ ਨਿਰਦੇਸ਼ਕ ਨੇ, ਉਹਨਾਂ ਦੀ ਦੇਖ ਰੇਖ ਦੇ ਹੇਠ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਆ ਇਹਦਾ ਉਪਰਾਲਾ ਕਰਦੀ ਆ ਹਰ ਸਾਲ। ਇਸੀ ਲੜੀ ਦੇ ਤਹਿਤ ਆਉਣ ਵਾਲੀ ਅਠਾਰਾਂ ਤਰੀਕ ਨੂੰ ਜਿਹੜੀ ਬ੍ਰਹਮ ਜੋਤੀ ਵਿਸ਼ਾਲ ਸ਼ੋਭਾ ਯਾਤਰਾ ਦਰੇਸੀ ਤੋਂ ਸ਼ੁਰੂ ਹੋਵੇਗੀ। ਇਸ 'ਚ ਜਿੱਥੇ ਸਾਰੇ ਹੀ ਰਾਜਨੀਤਿਕ ਤੇ ਧਾਰਮਿਕ ਜਥੇਬੰਦੀਆਂ ਦੇ ਜਿਹੜੇ ਸਾਡੇ ਆਗੂ ਸਾਹਿਬਾਨ ਨੇ, ਉਹ ਸ਼ਿਰਕਤ ਕਰਨਗੇ। ਇਹਦੇ ਨਾਲ ਨਾਲ ਹੀ ਇਹਦੇ 'ਚ ਬੈਂਡ ਬਾਜੇ, ਝਾਕੀਆਂ, ਭਗਵਾਨ ਵਾਲਮੀਕ ਮਹਾਰਾਜ ਨਾਲ ਸੰਬੰਧਿਤ, ਉਹਨਾਂ ਦੀ ਜੀਵਨੀ ਦੇ ਨਾਲ ਸੰਬੰਧਿਤ ਝਾਕੀਆਂ, ਬਾਬਾ ਸਾਹਿਬ ਅੰਬੇਦਕਰ ਦੇ ਨਾਲ ਸੰਬੰਧਿਤ ਜਿਹੜਾ ਲਿਟਰੇਚਰ ਆ, ਉਹਦੇ ਨਾਲ ਨਾਲ ਇਹ ਸਾਰੀਆਂ ਚੀਜ਼ਾਂ ਦਿਖਾਈਆਂ ਜਾਣਗੀਆਂ। ਇਸ 'ਚ ਵਿਸ਼ੇਸ਼ ਤੌਰ ਤੇ ਭੀਮ ਆਰਮੀ ਦੇ ਸੰਸਥਾਪਕ ਐਡਵੋਕੇਟ ਚੰਦਰ ਸ਼ੇਖਰ ਆਜ਼ਾਦ ਜੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਉਹਨਾਂ ਨੇ ਇਸ ਦੀ ਪ੍ਰਵਾਨਗੀ ਦਿੱਤੀ ਹੈ, ਕਿਉਂਕਿ ਇਹ ਜਿਹੜਾ ਪੰਜਾਬ ਸਟੇਟ ਆ ਸਾਡੀ, ਇਹ ਜਿੱਥੇ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ ਔਰ ਸਾਡਾ ਇਹ ਫਰਜ਼ ਵੀ ਬਣਦਾ ਵੀ ਅਸੀਂ ਆਪਣੇ ਗੁਰੂਆਂ ਪੀਰਾਂ ਪੈਗੰਬਰਾਂ ਦਾ ਜਿੱਥੇ ਮਾਣ ਸਤਿਕਾਰ ਕਰਨਾ, ਉਹਨਾਂ ਦੇ ਦਿਨ ਮਨਾਉਣੇ ਨੇ, ਉਹਦੇ ਨਾਲ ਨਾਲ ਅਸੀਂ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਵੀ ਜਿਹੜਾ ਵਾ ਪੈਰਲਲ ਨਾਲ ਲੈ ਕੇ ਚੱਲਣਾ, ਕਿਉਂਕਿ ਧਰਮ ਸਾਡਾ ਆਸਥਾ ਦਾ ਵਿਸ਼ਾ, ਲੇਕਿਨ ਰਾਜਨੀਤਿਕ ਤੌਰ ਦੇ ਉੱਪਰ ਅਸੀਂ ਕਿੰਨਾ ਕੁ ਮਜ਼ਬੂਤ ਹੋ ਰਹੇ ਹਾਂ, ਕਿੰਨਾ ਕੁ ਅਸੀਂ ਆਪਣੀ ਕੌਮ ਨੂੰ ਇਸ ਵੱਲ ਪਾਸੇ ਲੈ ਕੇ ਜਾ ਰਹੇ, ਇਹ ਵੀ ਬੜੀ ਸੋਚਣ ਵਾਲੀ ਗੱਲ ਆ। ਸੋ ਇਸ ਪਾਵਨ ਦਿਨ ਤੇ ਮੈਂ ਸਾਰੀ ਜਿਹੜੀ ਭਾਵਾਧਸ ਟੀਮ ਹੈ, ਉਹਨਾਂ ਨੂੰ ਮੈਂ ਇਸ ਦੀ ਚੀਜ਼ ਦੀ ਵਧਾਈ ਦਿੰਦਾ ਵੀ ਉਹ ਜਿਹੜਾ ਹਰ ਸਾਲ ਇੱਕ ਵੱਡਾ ਪ੍ਰੋਗਰਾਮ ਉਲੀਕਦੇ ਨੇ, ਸਾਰੀ ਟੀਮ ਜਿਹੜੀ ਹੈ ਭਾਵਾਧਸ, ਖਾਸ ਕਰਕੇ ਵੱਡੇ ਵੀਰ ਅਸ਼ਵਨੀ ਸਹੋਤਾ ਜੀ ਔਰ ਸਾਰੀ ਸਮੁੱਚੀ ਟੀਮ ਇਹਨਾਂ ਦੀ, ਇਹ ਟੀਮ ਵਧਾਈ ਦੀ ਪਾਤਰ ਹੈ, ਕਿਉਂਕਿ ਲੁਧਿਆਣਾ ਸ਼ਹਿਰ ਉਦਯੋਗਿਕ ਸ਼ਹਿਰ ਆ, ਇੱਥੇ ਹਰੇਕ ਜਥੇਬੰਦੀ ਉਪਰਾਲਾ ਕਰਦੀ ਆ, ਲੇਕਿਨ ਵਿਸ਼ੇਸ਼ ਤੌਰ ਤੇ ਜਿਹੜਾ ਇਹ ਉਪਰਾਲਾ ਵਾ ਔਰ ਇਹਦੇ ਨਾਲ ਨਾਲ ਜਿਹੜਾ ਇਹ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਸਿੱਖਿਆਵਾਂ ਤੇ ਚੱਲਣ ਦਾ ਜਿਹੜਾ ਜ਼ੋਰ ਦਿੰਦੇ ਨੇ, ਇਹ ਸਾਰੀ ਭਾਵਾਧਸ ਟੀਮ, ਇਹ ਟੀਮ ਵਧਾਈ ਦੀ ਪਾਤਰ ਆ। ਸੋ ਇਸ ਸ਼ੁਭ ਦਿਹਾੜੇ ਤੇ ਮੈਂ ਪੱਤਰਕਾਰ ਭਾਈਚਾਰਾ ਨੂੰ ਵੀ ਬੇਨਤੀ ਕਰਦਾ ਵੀ ਇਹ ਤੁਸੀਂ ਜਿਹੜੀ ਅੱਜ ਦੀ ਇਹ press conference ਆ, ਜਿਹੜੀ ਪ੍ਰੈਸ ਵਾਰਤਾ ਵਾ, ਇਹ ਤੁਸੀਂ ਦੁਨੀਆ ਦੇ ਕੋਨੇ-ਕੋਨੇ 'ਚ ਪਹੁੰਚਾਉਣ ਦੇ ਲਈ ਆਪਣਾ ਵੱਡਾ ਸਹਿਯੋਗ ਦਿਓਗੇ। ਜੈ ਭੀਮ, ਜੈ ਭਾਰਤ, ਜੈ ਵਾਲਮੀਕ, ਹਰ ਹਰ ਵਾਲਮੀਕ।
ਤ੍ਰਿਕਾਲਦਰਸ਼ੀ, ਪਾਵਨ ਯੋਗ ਵਸ਼ਿਸ਼ਟ, ਮਹਾਰਮੈ ਰਚੇਤਾ, ਭਾਰਤੀ ਸੰਸਕ੍ਰਿਤੀ ਦੇ ਪਿਤਾਮਾ ਭਗਵਾਨ ਵਾਲਮੀਕੀ ਮਹਾਰਾਜ ਦਾ ਪਾਵਨ ਪ੍ਰਗਟ ਦਿਵਸ ਵੀਹ ਅਕਤੂਬਰ ਨੂੰ ਪੂਰੇ ਹਰਸ਼ੋੱਲਾਸ ਨਾਲ ਪੂਰੇ ਵਿਸ਼ਵ ਵਿੱਚ ਮਨਾਇਆ ਜਾ ਰਿਹਾ ਹੈ। ਉਸ ਦੀ ਕੜੀ ਵਜੋਂ ਲੁਧਿਆਣਾ ਮਹਾਨਗਰ ਦੇ ਵਿੱਚ ਭਾਰਤੀ ਵਾਲਮੀਕੀ ਧਰਮ ਸਭਾ ਭਾਵਾਧਸ ਸ਼ਾਖਾ ਲੁਧਿਆਣਾ ਵੱਲੋਂ ਇੱਕ ਵਿਸ਼ਾਲ ਬ੍ਰਹਮ ਜੋਤੀ ਵਿਸ਼ਾਲ ਸ਼ੋਭਾ ਯਾਤਰਾ ਆਯੋਜਿਤ ਕੀਤੀ ਜਾ ਰਹੀ ਹੈ, ਜੋ ਦ੍ਰਿਸ਼ਟੀ ਮੈਦਾਨ ਤੋਂ ਸ਼ੁਰੂ ਹੋ ਕੇ ਅਲੱਗ-ਅਲੱਗ ਬਾਜ਼ਾਰਾਂ ਵਿੱਚੋਂ ਆਉਂਦੀ ਹੋਈ ਭਗਵਾਨ ਵਾਲਮੀਕੀ ਬਰਮਾਲਿਆ ਘਾਟੀ ਵਾਲਮੀਕੀ ਵਿਖੇ ਜਾ ਕੇ ਸਮਾਪਤ ਹੋਵੇਗੀ, ਸੰਪੰਨ ਹੋਵੇਗੀ। ਇਸ ਸ਼ੋਭਾ ਯਾਤਰਾ ਦਾ ਦੇ ਵਿੱਚ ਪਰਮ ਪੂਜਨੀਯ ਧਰਮਗੁਰੂ ਡਾਕਟਰ ਦੇਵ ਸਿੰਘ ਦਵੈਤੀ ਜੀ ਮਹਾਰਾਜ ਆਪਣੇ ਪ੍ਰਵਚਨਾਂ ਦੀ ਅੰਮ੍ਰਿਤ ਵਰਸ਼ਾ ਕਰਨਗੇ। ਇਹ ਨਾਲ ਨਾਲ ਇਸ ਦਾ ਜਿਹੜਾ ਉਦਘਾਟਨ ਹੈ, ਉਹ ਮਾਨਨੀਏ ਸ਼੍ਰੀ ਭਾਰਤ ਭੂਸ਼ਣ ਆਸ਼ੂ, ਕੈਬਨਿਟ ਮੰਤਰੀ, ਪੰਜਾਬ ਸਰਕਾਰ ਕਰਨਗੇ ਤੇ ਇਸ ਦੇ ਜੋਤ ਰੋਸ਼ਨ ਭੀਮ ਆਰਮੀ ਦੇ ਸੰਸਥਾਪਕ ਤੇ ਆਜ਼ਾਦ ਸਮਾਜ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਐਡਵੋਕੇਟ ਚੰਦਰ ਸ਼ੇਖਰ ਆਜ਼ਾਦ ਜੀ, ਜੋ ਉੱਤਰ ਪ੍ਰਦੇਸ਼ ਤੋਂ ਵਿਸ਼ੇਸ਼ ਤੌਰ ਤੇ ਇਹਦੇ ਵਿੱਚ ਸ਼ਾਮਲ ਹੋਣ ਵਾਸਤੇ ਆ ਰਹੇ ਨੇ, ਉਹ ਜੋਤ ਪ੍ਰਚੰਡ ਕਰਨਗੇ। ਝੰਡੇ ਦੀ ਜਿਹੜੀ ਰਸਮ ਹੈ, ਸਾਡੇ ਸ਼੍ਰੀ ਪ੍ਰਦੀਪ ਸੱਭਰਵਾਲ ਜੀ ਆਈਏਐਸ, ਕਮਿਸ਼ਨਰ ਨਗਰ ਲੁਧਿਆਣਾ ਕਰਨਗੇ ਅਤੇ ਇਸ ਦੀ ਜਿਹੜੀ ਰਵਾਨਗੀ ਹੈ, ਉਹ ਸਾਹਿਬ ਬਲਕਾਰ ਸਿੰਘ ਜੀ ਸੰਧੂ, ਮੇਅਰ ਨਗਰ ਲੁਧਿਆਣਾ ਕਰਨਗੇ। ਇਹਨਾਂ ਤੋਂ ਇਲਾਵਾ ਲੋਕਲ ਸਾਡੇ ਜਿੰਨੇ ਵੀ ਲੁਧਿਆਣਾ ਦੇ ਨਾਲ ਸੰਬੰਧਿਤ ਨੇ, ਐਮਐਲਏ ਸਾਹਿਬਾਨ, ਕੌਂਸਲਰ ਸਾਹਿਬਾਨ, ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ ਅਤੇ ਸਮਾਜਿਕ ਸੰਗਠਨਾਂ ਦੇ ਆਗੂ ਸਾਹਿਬਾਨ, ਇਸ ਦੇ ਨਾਲ ਨਾਲ ਧਾਰਮਿਕ ਮਹਾਂਪੁਰਸ਼, ਉਹ ਇਸ ਦੇ ਵਿੱਚ ਸ਼ਿਰਕਤ ਕਰਨਗੇ। ਇਸ ਪ੍ਰੋਗਰਾਮ ਦੇ ਵਿੱਚ ਸਾਡੇ ਭਾਵਾਧਸ ਸੰਗਠਨ ਦੇ ਮੁਰਾਦਾਬਾਦ ਤੋਂ ਗੁਰਤਮ ਲੱਲਾ ਬਾਬਾ ਦਰਾਵੜ ਜੀ, ਉਹ ਵਿਸ਼ੇਸ਼ ਤੌਰ ਤੇ ਸ਼ਾਮਲ ਹੋ ਰਹੇ ਨੇ। ਰਜਿੰਦਰ ਵਾਲਮੀਕੀ ਜੀ ਜਮਨਾ ਨਗਰ ਹਰਿਆਣਾ ਤੋਂ ਸ਼ਾਮਲ ਹੋ ਰਹੇ ਨੇ। ਮਦਨ ਸਿਰਸਵਾਲ ਜੀ ਰਾਜਸਥਾਨ ਤੋਂ ਸ਼੍ਰੀ ਗੰਗਾ ਨਗਰ ਤੋਂ ਆ ਰਹੇ ਨੇ ਤੇ ਇਸ ਦੇ ਨਾਲ ਹੀ ਸਾਡੇ ਜਿਹੜੇ ਸੰਗਠਨ ਦੇ ਰਾਸ਼ਟਰੀ ਮੁੱਖ ਸੰਚਾਲਕ ਨੇ ਸਵਾਮੀ ਓਪੀ ਦਰਾਵੜ ਜੀ, ਉਹ ਚੰਡੀਗੜ੍ਹ ਦੇ ਵਿੱਚ ਤੋਂ ਇੱਥੇ ਪ੍ਰੋਗਰਾਮ 'ਚ ਵਿਸ਼ੇਸ਼ ਤੌਰ ਤੇ ਆ ਰਹੇ ਨੇ। ਇਹ ਨਾਲ ਨਾਲ ਬਾਬਾ ਕੁਲਵਿੰਦਰ ਸਿੰਘ ਜੀ, ਜੋ ਨਿਹੰਗ ਸਿੰਘ ਜਥੇਬੰਦੀ ਤਰਨਾ ਦਲ ਚਮਕੌਰ ਸਾਹਿਬ ਤੋਂ, ਉਹ ਵੀ ਇਹਦੇ ਵਿੱਚ ਸ਼ਾਮਲ ਹੋਣਗੇ। ਤੇ ਅਸੀਂ ਆਪ ਜੀ ਦੇ ਮਾਧਿਅਮ ਤੋਂ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗੇ ਕਿ ਇਸ ਸ਼ੋਭਾ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਅਤੇ ਜੋ ਪਿਛਲੇ ਲੰਬੇ ਸਮੇਂ ਤੋਂ ਸਾਨੂੰ, ਸਾਡੇ ਸੰਗਠਨ ਨੂੰ ਪਿਆਰ ਤੇ ਆਸ਼ੀਰਵਾਦ ਦਿੰਦੇ ਨੇ, ਉਹ ਦਿੰਦੇ ਰਹਿਣ। ਧੰਨਵਾਦ। ਜੈ ਵਾਲਮੀਕੀ।
लुधियाना से विपिन अरोड़ा की रिपोर्ट, S M Z news.